ਬਠਿੰਡਾ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਪਰਮਪਾਲ ਕੌਰ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਅਤੇ ਵੋਟ ਪੋਲ ਦੇ ਬਾਹਰ ਜਾ ਕੇ ਮੀਡੀਆ ਨਾਲ ਗੱਲਬਾਤ ਵੀ ਕੀਤੀ। ਬਠਿੰਡਾ ਦੇ ਵਿੱਚ ਅਮਨ ਦੀ ਸਥਿਤੀ ਬਰਕਰਾਰ ਹੈ ਅਤੇ ਹਰ ਕਿਸੇ ਨੂੰ ਆਪਣੀ ਵੋਟ ਦਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਜਿੱਤ ਦਾ ਦਾਅਵਾ ਵੀ ਕੀਤਾ।
ਵੋਟ ਪਾ ਕੇ ਆਏ ਹਾਂ ਜੀ, ਬਹੁਤ ਵਧਾਈਆਂ ਮਿਲ ਰਹੀਆਂ, ਬਹੁਤ ਸੋਹਣਾ ਮਾਹੌਲ ਹੈ ਤੇ ਜਿੱਤਾਂਗੇ ਜ਼ਰੂਰ, ਬਸ ਮੈਂ ਸ਼ੁਰੂ ਤੋਂ ਹੀ ਕਹਿ ਰਹੀ ਹਾਂ।
ਪਹਿਲੀ ਵਾਰ ਐਜ ਏ ਕੈਂਡੀਡੇਟ ਤੁਸੀਂ ਵੋਟ ਵੀ ਪਾ ਕੇ ਵੀ ਆਏ ਹੋ ਤੇ ਐਜ ਏ ਕੈਂਡੀਡੇਟ ਵੀ ਹੋ, ਤੁਸੀਂ ਕੀ ਅਪੀਲ ਕਰਨਾ ਕੀ ਚਾਹੋਗੇ ਨਾਲ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਖਾਸ ਕਰਕੇ ਕਿਉਂਕਿ ਸ਼ਹਿਰੀ ਲੋਕ ਕਈ ਵਾਰੀ ਲੱਗਦਾ ਵੀ ਗਰਮੀ ਮੰਨ ਸਕਦੇ ਆ, ਪਿੰਡਾਂ ਵਾਲੇ ਤਾਂ ਖੇਤਾਂ 'ਚ ਗਿੱਝੇ ਹੁੰਦੇ ਆ। ਤਾਂ ਸ਼ਹਿਰਾਂ ਵਾਲੇ ਵੋਟਰਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਹੀ ਅਪੀਲ ਕਰੂੰਗੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨਿਕਲੋ ਤੇ ਵੋਟਾਂ ਪਾਓ। ਵੋਟ ਬਹੁਤ ਕੀਮਤੀ ਹੈ ਤੇ ਅੱਜ ਇੱਕ ਤਰ੍ਹਾਂ ਨਾਲ ਲੋਕਤੰਤਰ ਦਾ ਮਹਾਪਰਬ ਹੈ, ਨਿਕਲ ਕੇ ਆਪਦਾ ਫਰਜ਼ ਨਿਭਾਓ।
ਜਿਸ ਤਰ੍ਹਾਂ ਰਾਤ ਵੀ ਕੁਝ ਅਫਵਾਹਾਂ ਚੱਲ ਰਹੀਆਂ ਸੀਗੀਆਂ, ਅਫਵਾਹਾਂ ਤੋਂ ਬਚੇ ਜੀ?
ਨਹੀਂ, ਕੋਈ ਐਡੀ ਜ਼ਿਆਦਾ ਅਫਵਾਹ ਵੀ ਨਹੀਂ ਚੱਲੀ। ਕੁਛ ਮਾੜਾ ਮੋਟਾ ਇੰਨਾ ਕੁ ਹੁੰਦਾ ਹੁੰਦਾ ਹੈ ਕਿ ਵੀ ਜਿਵੇਂ ਕਿ ਵੀ ਇੱਥੇ ਕਹਿ ਲਓ ਕਿ ਕੋਈ ਰੌਲਾ ਪਊਗਾ ਜਾਂ ਇਸ ਤਰ੍ਹਾਂ ਦੀ ਗੱਲਬਾਤ, ਲੜਾਈ ਝਗੜਾ, ਪਰ ਨਹੀਂ ਹੋਇਆ। ਪੁਲਿਸ ਨੇ ਰਾਤ ਦਾ ਬੜਾ ਅੱਛਾ ਸਹਿਯੋਗ ਦਿੱਤਾ, ਸੋ ਠੀਕ ਰਿਹਾ।
ਲੱਗ ਰਿਹਾ ਜੀ ਪੂਰੇ ਕੰਸਟੀਚੁਐਂਸੀ ਦੇ ਵਿੱਚੋਂ ਸਾਥ ਮਿਲੂਗਾ ਚੰਗਾ?
ਮਿਲ ਰਿਹਾ ਹੈ ਜੀ, ਮਿਲ ਰਿਹਾ ਹੈ, ਮਿਲ ਰਿਹਾ, ਵਧਾਈਆਂ ਮਿਲ ਰਹੀਆਂ। ਮੈਂ ਕਹੂੰਗੀ ਸਾਥ ਨਹੀਂ, ਹੁਣ ਤਾਂ ਵਧਾਈਆਂ ਮਿਲ ਰਹੀਆਂ।
ਜਿਸ ਤਰ੍ਹਾਂ ਆਸ-ਪਾਸ ਕੁਝ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਜਿਹੜੇ ਨੇ ਬੈਨਰ ਨਹੀਂ ਲਾਉਣ ਦਿੱਤੇ ਜਾਂ
ਨਹੀਂ ਨਹੀਂ, ਲੱਗੇ, ਸਾਰੇ ਕਿਤੇ ਲੱਗ ਗਏ, ਸਾਰੇ।
ਵਿੱਚ ਕੋਈ
100% ਲੱਗ ਗਏ, 100% ਲੱਗ ਗਏ, ਸਾਰਿਆਂ ਦਾ ਸਹਿਯੋਗ। ਹਾਂਜੀ।
City Home News ਲਈ ਅਲੋਕ ਕੁਮਾਰ ਦੀ ਰਿਪੋਰਟ।